ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਰਚਨਾ ਸ਼ਾਮਲ ਕਰਾਂਗੇ ਇਕਬਾਲ ਸਿੰਘ ਝੇਰਿਆਂਵਾਲੀ ਜੀ ਦੀ। ਸੋ ਇਸ ਰਚਨਾ ਦੇ ਵਿੱਚ ਉਹਨਾਂ ਨੇ ਬੜੀ ਅਹਿਮ ਗੱਲ ਸਾਨੂੰ ਦੱਸਣੀ ਕੀਤੀ ਹੈ। ਆਮ ਤੌਰ ਤੇ ਅਸੀਂ ਜ਼ਿਆਦਾਤਰ ਜਿਹੜੇ ਆ ਉਹ ਜਾਤਾਂ ਪਾਤਾਂ ਧਰਮਾਂ ਦੇ ਆਧਾਰ ਤੇ ਲੜਾਈ ਕਰਦੇ ਹਾਂ। ਜਾਤਾਂ ਪਾਤਾਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ ਅਸੀਂ ਇੱਕ ਦੂਜੇ ਨਾਲ ਨਫ਼ਰਤ ਕਰਦੇ ਹਾਂ। ਪਰ ਇਸ ਰਚਨਾ ਦੇ ਵਿੱਚ ਇਕਬਾਲ ਸਿੰਘ ਜੀ ਨੇ ਸਾਨੂੰ ਇਹਨਾਂ ਗੱਲਾਂ ਤੋਂ ਹਮੇਸ਼ਾ ਹੀ ਦੂਰ ਰਹਿਣ ਦੀ ਗੱਲ ਕੀਤੀ ਹੈ, ਕਿਉਂਕਿ ਮਨੁੱਖ ਚਾਹੇ ਹਿੰਦੂ ਨਾ ਬਣ ਸਕੇ, ਸੱਚਾ ਮੁਸਲਮਾਨ ਨਾ ਬਣ ਸਕੇ, ਸੱਚਾ ਸਿੱਖ ਨਾ ਬਣ ਸਕੇ, ਪਰ ਉਹਨੂੰ ਇੱਕ ਇਨਸਾਨ ਸੱਚਾ ਬਣਨਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਇਸੇ ਗੱਲ ਨੂੰ ਹੀ ਇਸ ਰਚਨਾ ਦੇ ਵਿੱਚ ਕਲਮਬੱਧ ਇਕਬਾਲ ਸਿੰਘ ਨੇ ਕੀਤਾ ਹੈ, ਕਿਉਂਕਿ ਕਈ ਵਾਰ ਇਹ ਗੱਲਾਂ ਲਿਖਦੇ ਲਿਖਦੇ ਕੋਈ ਲਿਖਾਰੀ ਜਜ਼ਬਾਤੀ ਵੀ ਹੋ ਜਾਂਦਾ ਹੈ, ਜਿਹਦੇ ਕਰਕੇ ਉਹ ਕੁਝ ਐਸੇ ਲਫ਼ਜ਼ ਲਿਖ ਦਿੰਦਾ ਜਿਹੜੇ ਸਾਨੂੰ ਕਰੜੇ ਲੱਗਦੇ ਨੇ, ਪਰ ਅਸਲ 'ਚ ਉਹ ਸੱਚ ਹੁੰਦੇ ਨੇ। ਸੋ ਆਓ ਆਪਾਂ ਦੇਖਦੇ ਹਾਂ ਇਕਬਾਲ ਸਿੰਘ ਝੇਰਿਆਂਵਾਲੀ ਨੇ ਇਸ ਕਲਮ ਦੇ ਵਿੱਚ ਬੰਦੇ ਨੂੰ ਇੱਕ ਇਨਸਾਨ ਬਣੇ ਰਹਿਣ ਵਾਸਤੇ ਕੀ ਲਿਖਿਆ। ਸੋ ਲਿਖਾਰੀ ਦੇ ਮੁਤਾਬਕ ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਕੁਝ ਇਸ ਤਰ੍ਹਾਂ ਨਾਲ ਸਮਝਾ ਰਿਹਾ ਹੈ। ਕਹਿੰਦੇ, ਮੇਰੇ ਪੁੱਤਰਾ ਤੈਨੂੰ ਗੱਲ ਆਖਾਂ, ਮੇਰੇ ਪੁੱਤਰਾ ਤੈਨੂੰ ਗੱਲ ਆਖਾਂ, ਨਾ ਕਿਸੇ ਕੌਮ ਦਾ ਤੂੰ ਰਾਖਾ, ਨਾ ਹਿੰਦੂ ਬੋਧੀ ਈਸਾ ਤੂੰ, ਨਾ ਸਿੱਖ ਤੇ ਮੁਸਲਮਾਨ ਬਣੇ। ਮੈਂ ਚਾਹੁੰਨਾ ਤੂੰ ਇਨਸਾਨ ਬਣੇ, ਮੈਂ ਚਾਹੁੰਨਾ ਤੂੰ ਇਨਸਾਨ ਬਣੇ। ਜਿੱਥੇ ਬਾਲ ਨਿਆਣੇ ਰੁਲ ਜਾਵਣ, ਸਭ ਧੀਆਂ ਭੈਣਾਂ ਭੁੱਲ ਜਾਵਣ, 47 ਦੇ punjab ਜਿਹਾ ਨਾ ਹੋਰ ਕਿਤੇ ਸ਼ਮਸ਼ਾਨ ਬਣੇ। ਮੈਂ ਚਾਹੁੰਨਾ ਤੂੰ ਇਨਸਾਨ ਬਣੇ, ਮੈਂ ਚਾਹੁੰਨਾ ਤੂੰ ਇਨਸਾਨ ਬਣੇ। ਜੇ ਧਰਮ ਦਾ ਪਾੜਾ ਮੁੱਕ ਜਾਵੇ, ਰੱਬਾਂ ਦਾ ਢੋਂਗ ਵੀ ਰੁਕ ਜਾਵੇ। ਜੇ ਧਰਮ ਦਾ ਪਾੜਾ ਮੁੱਕ ਜਾਵੇ, ਰੱਬਾਂ ਦਾ ਢੋਂਗ ਵੀ ਰੁਕ ਜਾਵੇ, ਫਿਰ ਕਿਤੇ ਕੋਈ ਦੁਨੀਆ ਤੇ ਨਾ ਭਾਰਤ ਪਾਕਿਸਤਾਨ ਬਣੇ। ਮੈਂ ਚਾਹੁੰਨਾ ਤੂੰ ਇਨਸਾਨ ਬਣੇ, ਮੈਂ ਚਾਹੁੰਨਾ ਤੂੰ ਇਨਸਾਨ ਬਣੇ। ਕਹਿੰਦੇ, ਰੱਬਾਂ ਨੇ ਦੁਨੀਆ ਘੇਰ ਲਈ, ਕਰ ਆਪਣੀ ਆਪਣੀ ਮੇਰ ਲਈ, ਜਿਸ ਕਾਰਨ ਲੋਕੀ ਲੜਦੇ ਨੇ, ਨਾ ਹੁਣ ਕੋਈ ਭਗਵਾਨ ਬਣੇ। ਮੈਂ ਚਾਹੁੰਨਾ ਤੂੰ ਇਨਸਾਨ ਬਣੇ, ਮੈਂ ਚਾਹੁੰਨਾ ਤੂੰ ਇਨਸਾਨ ਬਣੇ। ਇਨਸਾਨਾਂ ਤੇ ਇਹ ਸੜਦੇ ਨੇ ਜੋ ਧਰਮ ਕਿਤਾਬਾਂ ਪੜ੍ਹਦੇ ਨੇ। ਇਨਸਾਨਾਂ ਤੇ ਇਹ ਸੜਦੇ ਨੇ ਜੋ ਧਰਮ ਕਿਤਾਬਾਂ ਪੜ੍ਹਦੇ ਨੇ, ਫਿਰ ਇਹਨਾਂ ਪਿੱਛੇ ਲੜਦੇ ਨੇ ਜੋ ਗੀਤਾ ਵੇਦ ਕੁਰਾਨ ਬਣੇ। ਮੈਂ ਚਾਹੁੰਨਾ ਤੂੰ ਇਨਸਾਨ ਬਣੇ, ਮੈਂ ਚਾਹੁੰਨਾ ਤੂੰ ਇਨਸਾਨ ਬਣੇ। ਜੋ ਕੁਝ ਕੁ ਗਿਆਨੀ ਬਣਦੇ ਨੇ, ਬਸ ਆਪਣੀ ਤਾਣੀ ਤਣਦੇ ਨੇ। ਜੋ ਕੁਝ ਕੁ ਗਿਆਨੀ ਬਣਦੇ ਨੇ, ਬਸ ਆਪਣੀ ਤਾਣੀ ਤਣਦੇ ਨੇ। ਸਭ ਲੋਕੀ ਗਿਆਨੀ ਬਣ ਜਾਵਣ, ਨਾ ਹੁਣ ਕੋਈ ਅਗਿਆਨ ਬਣੇ। ਮੈਂ ਚਾਹੁੰਨਾ ਤੂੰ ਇਨਸਾਨ ਬਣੇ। ਜਿੱਥੇ ਚੜ੍ਹਦਾ ਭੇਂਟ ਚੜ੍ਹਾਵਾ ਏ ਤੇ ਹੁੰਦਾ ਰੋਜ਼ ਛਲਾਵਾ ਏ, ਜਿੱਥੇ ਢੋਂਗੀ ਢੋਂਗ ਪਏ ਕਰਦੇ ਨੇ, ਨਾ ਐਸੀ ਕੋਈ ਦੁਕਾਨ ਬਣੇ। ਮੈਂ ਚਾਹੁੰਨਾ ਤੂੰ ਇਨਸਾਨ ਬਣੇ, ਮੈਂ ਚਾਹੁੰਨਾ ਤੂੰ ਇਨਸਾਨ ਬਣੇ।
ਜੀ ਹਾਂ ਦੋਸਤੋ, ਇਕਬਾਲ ਸਿੰਘ ਝੇਰਿਆਂਵਾਲੀ ਜੀ ਨੇ ਇਸ ਰਚਨਾ ਦੇ ਵਿੱਚ ਉਹਨਾਂ ਲੋਕਾਂ ਨੂੰ ਟਾਰਗੇਟ ਕੀਤਾ ਹੈ ਜੋ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਠੱਗੀਆਂ ਮਾਰਦੇ ਨੇ, ਜਦ ਕਿ ਰੱਬ ਤੋਂ, ਧਰਮ ਤੋਂ ਉਹ ਕਾਫੀ ਦੂਰ ਹੁੰਦੇ ਨੇ। ਸੋ ਬਹੁਤ ਐਸੇ ਲੋਕ ਨੇ, ਇਕੱਲੇ punjab ਵਿੱਚ ਹੀ ਨਾ ਕਹੀਏ ਬਲਕਿ ਥਾਂ ਥਾਂ ਤੇ ਐਸੇ ਲੋਕ ਬੈਠੇ ਆ ਜਿਹੜੇ ਸਾਨੂੰ ਅਕਸਰ ਗੁੰਮਰਾਹ ਕਰਦੇ ਆ, ਰੱਬ ਦੇ ਨਾਂ ਦਾ ਡਰਾਵਾ ਦੇ ਕੇ ਸਾਨੂੰ ਗਲਤ ਸਿੱਖਿਆ ਦਿੰਦੇ ਨੇ, ਗਲਤ ਪਾਸੇ ਤੋਰਦੇ ਨੇ। ਆਓ ਉਹਨਾਂ ਲੋਕਾਂ ਤੋਂ ਹਮੇਸ਼ਾ ਬਚੀਏ ਜਿਹੜੇ ਕਿ ਸਾਡੀ ਹੱਕ ਸੱਚ ਦੀ ਕਮਾਈ ਨੂੰ ਹਥਿਆ ਕੇ ਆਪਣੇ ਮਹਿਲ ਭਰਦੇ ਨੇ। ਉਹਨਾਂ ਲੋਕਾਂ ਤੋਂ ਹਮੇਸ਼ਾ ਦੂਰ ਰਹੀਏ। ਚੰਗੇ ਲੋਕਾਂ ਦੀ, ਧਰਮ ਦੀ ਗੱਲ ਕਰਨ ਵਾਲਿਆਂ ਦੀ, ਰੱਬ ਦੀ ਗੱਲ ਕਰਨ ਵਾਲਿਆਂ ਦੀ, ਇਨਸਾਨੀਅਤ ਦੀ ਗੱਲ ਕਰਨ ਵਾਲਿਆਂ ਦੀ ਹਮੇਸ਼ਾ ਕਦਰ ਕਰੀਏ ਤਾਂ ਕਿ ਸਾਡੇ ਜ਼ਿਹਨ ਦੇ ਵਿੱਚੋਂ ਇਨਸਾਨੀਅਤ ਦੀ ਖੁਸ਼ਬੂ ਆਵੇ। ਜਦੋਂ ਇੱਕ ਇਨਸਾਨ ਚੰਗਾ ਇਨਸਾਨ ਬਣ ਜਾਂਦਾ ਹੈ ਤਾਂ ਆਪਣੇ ਆਪ ਹੀ ਉਸ ਨੂੰ ਰੱਬ ਮਿਲ ਜਾਂਦਾ ਹੈ। ਸੋ ਇਸ ਲਿਖਤ ਦੇ ਵਿੱਚ ਲਿਖਾਰੀ ਨੇ 47 ਦੇ punjab ਦੀ ਗੱਲ ਵੀ ਕੀਤੀ ਹੈ, ਭਾਰਤ ਪਾਕਿਸਤਾਨ ਦੀ ਗੱਲ ਵੀ ਕੀਤੀ ਹੈ। ਸੋ ਆਓ ਲਿਖਾਰੀਆਂ ਦੀਆਂ ਇਹਨਾਂ ਚੰਗੀਆਂ ਲਿਖਤਾਂ ਨੂੰ ਸਮਝਣਾ ਕਰੀਏ ਤੇ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਕੁਝ ਨਾ ਕੁਝ ਅਸਰ ਸਾਡੇ ਜੀਵਨ ਤੇ ਪੈ ਕੇ ਸਾਡਾ ਜੀਵਨ ਚੰਗੇ ਪਾਸੇ ਵੱਲ ਤੁਰ ਪਵੇ। ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।